ਬੇ ਉੱਠ ਖੜ ਰੱਬ ਦੇ ਬੰਦਿਆ, 10 ਵਜੇ ਪਏ ਨੇ, ਖੀਰ ਠੰਡੀ ਹੋਈ ਜਾਂਦੀ ਐ, ਰੋਟੀ ਖਵਾ ਦਿੰਨੀ ਆ, ਪੰਡਤ ਨੂੰ ਬੁਲਾ ਲਿਆ।
ਮੇਰੇ ਸਾਲੇ ਆ ਪੰਡਤ ਨੂੰ ਤਾਂ ਬਦਾਮਾਂ ਵਾਲੀ ਖੀਰ ਭੋਲਦੇ ਆ ਤੇ ਮੈਂ ਰਾਤ ਦਾ ਐਵੇਂ ਭੁੱਖਣ ਭਾਣਾ ਬੈਠਾ। ਬੁਲਾ ਲਿਆਉਣਾ। ਓਏ ਹੋਏ ਪੰਡਤ ਜੀ, ਏ ਸ਼ਰਮਾ ਜੀ, ਪੰਡਤ ਜੀ ਰਾਮ ਰਾਮ ਜੀ। ਇਹ ਪਤੰਦਰ ਸੂਰਜ ਨੂੰ ਪਾਣੀ ਚੜਾਈ ਜਾਂਦਾ ਹੈ, ਸਾਡੇ ਟਿੱਬਿਆਂ ਤੇ ਨਹੀਂ ਪਾਣੀ ਚੜਦਾ। ਸ਼ਰਮਾ ਜੀ।
ਹਾਂ ਬੋਲੋ।
ਉਹ ਰੋਟੀ ਖਵਾਉਣੀ ਸੀਗੀ ਜੀ।
ਨਾ ਕੋਈ ਟਾਈਮ ਹੈ ਇਹ?
ਉਹ ਟਾਈਮ ਜੀ ਮੱਲੋ ਮੱਲੀ ਲੇਟ ਹੋ ਗਏ।
ਗੱਲ ਸੁਣ ਲੈ, ਪਿੱਤਰਾਂ ਦਾ ਵੀ ਕੋਈ ਟਾਈਮ ਹੁੰਦਾ ਹੈ ਰੋਟੀ ਖਾਣ ਦਾ। ਪਹਿਲਾਂ ਮੈਂ 20 ਘਰਾਂ ਦੇ ਜਾ ਕੇ ਆਇਆ, ਤੂੰ ਪਹਿਲਾਂ ਆ ਜਾਂਦਾ।
ਉਹ ਕੋਈ ਨਾ ਸ਼ਰਮਾ ਜੀ, ਗੁੱਸੇ ਨਾ ਹੋ, ਰੋਟੀ ਬਣਾਈ ਪਈ ਐ ਤੇ ਤੁਸੀਂ ਖਾ ਕੇ ਬਸ ਦੋ ਬੁਰਕੀਆਂ ਲਾ ਕੇ ਉਹਦੀ ਮੁੜਿਓ।
ਚੱਲ ਹੁਣ ਤੂੰ ਬਾਹਲਾ ਕਹਿਣਾ, ਪੁਰਾਣੀ ਲਿਹਾਜ਼ ਹੈ ਤੇਰੇ ਪਿਓ ਕਰਕੇ, ਤਾਂ ਕਰਕੇ। ਕੋਈ ਗੱਲ ਨਹੀਂ, ਚੱਲਦੇ ਆ।
ਆਹੋ ਆ ਜਾਓ ਜੀ, ਬੜਾ ਟਾਈਮ ਨਾ ਲਾਇਓ।
ਮੈਂ ਕਿਹਾ ਆਇਆ, ਤੂੰ ਰੋਕ ਇੱਕ ਮਿੰਟ।
ਇਹਨਾਂ ਦਾ ਵੀ ਸਰੀ ਪਿਆ ਯਾਰ, ਵੀ ਜੇ 20 ਘਰਾਂ ਦੇ ਖਾ ਆਇਆ, ਹੁਣ ਸਾਡੇ ਖਾ ਲੇਗਾ ਦੋ ਬੁਰਕੀਆਂ, ਫਿਰ ਕਿਹੜਾ ਖੀਰ ਬਾਹਰ ਹੁੰਦੀ ਹੈ ਤੇਰੀ। ਆਉਣਾ ਮੈਂ ਆਉਣਾ, ਵੀ ਗਲ ਪੈਂਦੇ ਨੇ, ਪਤਾ ਨਹੀਂ ਕਹੇ ਜੇ ਸੁਭਾਅ ਦਾ ਪੰਡਤ। ਆ ਜਾਓ ਆ ਜਾਓ ਸ਼ਰਮਾ ਜੀ, ਆ ਜਾਓ।
ਚੱਲ ਬਈ, ਚੱਲ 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 ਚੱਲ।
ਆ ਜਾਓ ਜੀ।
ਮੈਂ ਚੱਪਲਾਂ ਪਾ ਲਾਂ ਅੰਦਰੋਂ।
ਉਹ ਚੱਪਲਾਂ ਪਾ ਲਓ, ਚੱਪਲਾਂ ਦਾ ਜੋੜਾ ਤਾਂ ਅਸੀਂ ਵੀ ਦੇਣਾ ਸੀ ਸੋਨੂੰ ਹੁਣ। ਉਹ ਤੜਕੇ ਦੀ ਲੱਗੀ ਆ ਸਿੰਘਣੀ ਮੰਗਰ ਪਈ ਪਈ ਐ।
ਅੱਛਾ।
ਕਹਿੰਦੀ ਵੀ ਪੰਡਤ ਜੀ ਨੂੰ ਲੈ ਕੇ ਆਓ ਜਲਦੀ। ਆ ਜਾਓ ਲੰਘੇ।
ਓਹੋ ਹੋ।
ਉਹ ਲਿਆ ਭਾਗ ਮਨੇ, ਆ ਗਏ ਪੰਡਤ ਜੀ। ਇੱਧਰ ਇੱਧਰ ਲਾ ਦਿਓ ਜੀ ਇੱਧਰ।
ਉਹ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਭਗਤਾ, ਇੱਧਰ ਲਾ ਦੇਣੇ ਤਾਂ ਕੀ ਹੈ।
ਉਹ ਲਿਆ, ਸੁਣਿਆ ਨਹੀਂ ਤੈਨੂੰ?
ਆ
ਲਿਆਉਣੇ ਆ ਜੀ।
ਆ ਜਾ ਭਾਗ ਮਾਨੇ, ਟਾਈਮ ਹੀ ਬਾਹਲਾ ਲਾਤਾ।
ਲਓ ਬਾਬਾ ਜੀ, ਹੱਥ ਦੋ।
ਬਸ। ਘਰ ਵਾਲੀ ਤਾਂ ਤੇਰੀ ਸਿਆਣੀ ਲੱਗਦੀ ਹੈ।
ਸਿਆਣੀ ਆ ਬਾਬਾ, ਮਈ ਆ ਕਮਲਾ।
ਹੋਰ ਤਾਂ ਸਾਰੇ ਠੀਕ ਠਾਕ ਨੇ ਘਰੇ?
ਬਾਬਾ ਜਮਾ ਠੀਕ ਹੈ।
ਅੱਛਾ ਅੱਛਾ ਅੱਛਾ।
ਹਾਂ, ਉਹ ਲਿਆ ਰੋਟੀ ਹੁਣ।
ਲਓ।
ਲਿਆਓ ਭਾਈ, ਲਿਆਓ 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 ਲਿਆਓ। ਓਮ ਸ਼ਾਂਤੀ ਸ਼ਾਂਤੀ। ਜੈ ਹੋ।
ਮਿੱਠਾ ਠੀਕ ਹੈ ਬਾਬਾ?
ਮਿੱਠਾ ਲੋਟ ਹੈ।
ਠੀਕ ਹੈ।
ਕਾਜੂ ਰਗੜ ਕੇ ਪਾਏ ਨੇ?
ਹੋਰ ਰਗੜ ਕੀ ਪਾਏ ਨੇ ਬਾਬਾ, ਮੈਨੂੰ ਕਿੱਥੇ ਪਾਉਂਦੀ ਐ, ਤੈਨੂੰ ਖਵਾਈ ਜਾਂਦੀ ਐ। ਉਹ ਗੱਲ ਸੁਣਦੀ ਐ? ਉਹ ਬਹਿ ਜਾ ਇੱਥੇ।
10-11 ਘਰਾਂ ਦੇ ਪਹਿਲਾਂ ਵੀ ਰੋਟੀ ਖਾ ਕੇ ਆਇਆ ਮੈਂ।
ਅੱਛਾ, ਬਾਬਾ ਕਹਿੰਦਾ 10 11 ਘਰਾਂ ਦੇ ਨਾ ਪਹਿਲਾਂ ਖਾ ਕੇ ਆਇਆ ਰੋਟੀ।
ਅੱਛਾ ਬਾਬਾ ਜੀ।
ਖਾਣੀ ਪੈਂਦੀ ਆ, ਫਿਰ ਕਰੀਏ ਕੀ? ਉੱਤੇ ਤੁਹਾਡੇ ਪਿੱਤਰ ਭੁੱਖੇ ਮਰਦੇ ਆ, ਉਹਨਾਂ ਕਰਕੇ ਖਾਣੀ ਪੈਂਦੀ ਹੈ।
ਉਹ ਤਾਂਹੀਓ ਨੀ ਨੀਂਦ ਆਈ ਮੈਨੂੰ ਰਾਤ, ਆਹ ਕੱਲ ਦੀ ਲੱਗੀ ਆ ਮਗਰ ਪਈ ਐ। ਖੀਰ ਬਣਾਵਾਂਗੇ, ਬਾਬੇ ਨੂੰ ਲਿਆਵਾਂਗੇ। ਆਹ ਦੇਖ ਲੈ ਹੁਣ ਬਾਬਾ ਮਨਜ਼ੂਰ ਕਰੀ।
ਜਮਾ ਮਨਜ਼ੂਰ ਹੋ ਗਈ ਬਾਬਾ, ਚਾਹੇ ਔਖਾ ਹੋ ਗਿਆ ਪਰ ਤੁਹਾਡੀ ਰੋਟੀ ਮਨਜ਼ੂਰ ਹੋ ਗਈ। ਲੈ ਭਾਈ ਤਬਾਹ ਹੱਥ।
ਲਿਆਉਂਦੀ ਬਾਬਾ ਜੀ।
ਹੋਰ ਦੱਸੋ।
ਹੋਰ ਤਾਂ ਠੀਕ ਹੈ ਬਾਬਾ ਜੀ, ਵੀ ਹੁਣ ਸਾਡੇ ਵੱਡ ਵਡੇਰੇ
ਬਾਬਾ ਜੀ ਪਹਿਲਾਂ ਇਹਦੇ ਵੱਲ ਮਾੜਾ ਜਿਹਾ ਧਿਆਨ ਦਿਓ, ਦੇਖੋ ਇਹਦੇ ਨਿਗਾਹ ਮਾਰੋ, ਇਹ ਤਾਂ ਰਾਤ ਨੂੰ ਰੋਜ਼ ਡੱਕ ਕੇ ਆ ਜਾਂਦੇ ਨੇ।
ਦੇਖ ਵੀ ਕਾਕਾ, ਦਾਰੂ ਪੀਣੀ ਮਾੜੀ ਗੱਲ ਹੈ। ਦੇਖ, ਧਾਰਮਿਕ ਸ਼ਾਸਤਰਾਂ ਦੇ ਅਨੁਸਾਰ, ਗ੍ਰੰਥਾਂ ਦੇ ਅਨੁਸਾਰ ਦਾਰੂ ਪੀਣੀ, ਮੀਟ ਖਾਣਾ ਮਾੜੀ ਗੱਲ ਹੈ। ਨਾ ਕਰਿਆ ਕਰੋ ਇਹ ਕੰਮ। ਜਦੋਂ ਘਰ ਦੇ
ਮੈਂ ਤਾਂ ਬਹੁਤ ਸਮਝਾਉਂਦੀ ਆ ਬਾਬਾ ਇਹਨਾਂ ਨੂੰ, ਇਹ ਮੰਨਦੇ ਨੀ ਗੇ।
ਗੱਲ ਸੁਣ, ਤੇਰਾ ਹੱਥ ਦਿਖਾ। ਓਏ ਇੱਕ ਦਿਖਾ। ਹਾਂ। ਤੇਰੇ 12ਵੇਂ ਘਰ ਦੇ ਵਿੱਚ ਰਾਹੂ ਤੇ ਕੇਤੂ ਬੈਠੇ ਐ।
ਬੈਠੇ ਰਹਿਣ ਦੇ ਫਿਰ।
ਉਹ ਬੈਠੇ ਰਹਿਣ ਦੇ, ਤਾਂ ਹੀ ਤਾਂ ਤੂੰ ਦਾਰੂ ਪੀਣਾ।
ਅੱਛਾ ਅੱਛਾ, ਇਹ ਕੀ ਕਹਿੰਦੇ ਆ?
ਇਹ ਕੀ ਕਹਿੰਦੇ ਆ, ਇਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਇੱਕ ਉਪਾਅ ਕਰਨਾ ਪਊਗਾ।
ਕਰੋ ਬਾਬਾ ਜੀ, ਕੋਈ ਹੱਲ ਕਰੋ ਇਹਦਾ।
ਇਹਦੇ ਤੁਹਾਡਾ ਲੱਗੂਗਾ 5100 ਰੁਪਈਆ।
ਬਾਬਾ ਜੀ ਘੱਟ ਨਹੀਂ ਹੋ ਸਕਦੇ?
ਦੇਖੋ, ਰਾਹੂ ਕੇਤੂ ਨੇ, ਜੇ ਕੋਈ ਮਾੜਾ ਮੋਟਾ ਗ੍ਰਹਿ ਹੁੰਦਾ ਆਪਾਂ ਘੱਟ ਵੱਧ ਕਰ ਲੈਂਦੇ।
ਥੋੜੇ ਬਹੁਤੇ ਘੱਟ ਕਰ ਲਓ ਬਾਬਾ ਜੀ, ਸਾਡੇ ਗਰੀਬਾਂ ਕੋਲੇ।
ਆ ਚੱਲ ਕੋਈ ਗੱਲ ਨਹੀਂ, ਤੁਸੀਂ 100 ਰੁਪਈਆ ਉਤਲਾ ਘੱਟ ਦੇ ਦਿਓ, 5000 ਤਾਂ ਲੱਗੂਗੇ।
ਹਾਂ, 5000 ਦੀ ਦਾਰੂ ਵਾਲੀ ਪੇਟੀ ਚੱਕ ਲਿਓ, ਮੈਂ ਕਿਉਂ ਦਿੰਨੀ ਐ?
ਬਈ ਤਾਂ ਰਾਹੂ ਕੇਤੂ ਆਪਦੇ ਜੇਬ 'ਚ ਰੱਖ, ਫਿਰ ਆਪਾਂ ਚੱਲਦੇ ਆ, ਸਾਡੀ ਦਕਸ਼ਨਾ ਦਿਓ।
ਨਹੀਂ ਬਾਬਾ ਜੀ, ਨਹੀਂ ਬਾਬਾ ਜੀ, ਕਰੋ ਕੋਈ ਹੱਲ ਇਹਨਾਂ ਦਾ, ਇਹ ਤਾਂ।
ਉਹ ਕਾਹਨੂੰ ਬਾਬਾ, ਤੂੰ ਤਾਂ ਗੁੱਸਾ ਹੀ ਕਰ ਗਿਆ। ਉਹ ਕੋਈ ਨਹੀਂ, ਦੇ ਦੇ।
ਚੱਲ ਕੋਈ ਗੱਲ ਨਹੀਂ, ਇਹਦੇ ਹੱਥ ਘਰੇ ਭੇਜ ਦੀ।
ਠੀਕ ਆ ਬਾਬਾ ਜੀ।
5100 ਰੁਪਈਆ ਭੇਜ ਦੀ, 100 ਰੁਪਈਏ ਨਾਲ ਕੁਝ ਨਹੀਂ ਹੁੰਦਾ।
ਠੀਕ ਆ, ਪੱਕਾ ਹੱਲ ਕਰ ਦਿਓ ਕੋਈ ਬਾਬਾ ਜੀ, ਮੁੜ ਕੇ ਝਾਕਣ ਵੀ ਨਾ ਸ਼ਰਾਬ ਵੱਲ।
ਮੈਂ ਕਹਿੰਦਾ ਪੱਕਾ ਪੱਥਰ ਵਰਗਾ ਹੱਲ। ਮੈਂ ਕਿਹਾ ਝਾਕਣ ਛੱਡ, ਇਹ ਤਾਂ ਗੁਆਂਢ ਵਾਲੇ ਵੀ ਦਾਰੂ ਛੱਡ ਜਾਣਗੇ। ਚੰਗਾ ਵੀ, ਜੈ ਭੋਲੇ ਜੀ।
ਚੰਗਾ ਬਾਬਾ ਜੀ।
ਜੈ ਭੋਲੇ।
ਮੈਨੂੰ ਲੱਗਦਾ ਕਿ ਪਤਾ ਨਹੀਂ ਤਾਂ ਖੀਰ 'ਚ ਕੁਛ ਪਾਇਆ ਹੋਇਆ ਸੀ, ਢਿੱਡ 'ਚ ਗੜਬੜ ਜੀ ਹੋਣ ਲੱਗ ਗਈ ਹੈ, ਦਰਦ ਜਿਹਾ ਹੋਣ ਲੱਗ ਗਿਆ। ਕੀ ਕਰੀਏ? ਨੰਦੀ ਮਹਾਰਾਜ, ਨੰਦੀ ਮਹਾਰਾਜ, ਜੈ ਹੋ ਨੰਦੀ ਮਹਾਰਾਜ, ਜੈ ਹੋ, ਜੈ ਹੋ ਨੰਦੀ ਮਹਾਰਾਜ। ਆਹ ਢਿੱਡ ਜਿਹਾ ਲੋਟ ਕਰ ਦੋ ਮਾੜਾ ਜਿਹਾ, ਕਰ ਦੋ ਕਿਰਪਾ ਹੈ, ਹਾਂ ਕਰ ਦੋ ਕਿਰਪਾ। ਇਹ ਤਾਂ ਹੁਣ ਨਾ ਗਰਮੀ ਦਾ ਟਾਈਮ ਹੈ, ਮਸਾਂ ਘਰੇ ਜਾ ਕੇ ਡਿੱਗਾਂਗੇ। ਦੇਖਦੇ ਹਾਂ ਹੁਣ। ਆਏ ਹਾਏ ਆਏ ਉਈ ਹਾਏ ਉਈ ਹਾਏ ਹੋ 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 ਹਾਏ, ਲੋਕਾਂ ਦੇ ਪਿੱਤਰਾਂ ਨੇ ਖਰਾਬ ਕਰਤਾ ਕੰਮ। ਹਾਂ ਹੋ ਹੋ ਹਾਏ ਹਾਏ ਸੁਨੀਤਾ।
ਹਾਂਜੀ।
ਆਏ ਆਈ ਕਰਾਂ, ਮੈਂ ਤਾਂ ਮਰ ਗਿਆ।
ਹਾਏ, ਤੁਸੀਂ ਚੰਗੇ ਭਲੇ ਗਏ ਸੀ, ਆ ਕੀ ਕਰਾ ਲਿਆਏ?
ਹਾਏ ਹਾਏ ਓਏ ਦਰਦ ਹੋਈ ਜਾਂਦਾ, ਬੜਾ ਔਖਾ ਮੈਂ ਤਾਂ। ਹਾਏ
ਕੀ ਹੋ ਗਿਆ ਇਹ? ਜਾ ਗੋਲੀ ਲਿਆ ਕੇ ਦਵਾਂ?
ਓਏ ਗੋਲੀ ਨਾ ਲੈ ਕੇ ਆਈ, ਗੋਲੀ ਨਾ ਲੈ ਕੇ ਆਈ। ਜੇ ਗੋਲੀ ਜਿੰਨੀ ਜਗ੍ਹਾ ਹੁੰਦੀ ਮੈਂ ਖੀਰ ਨਾ ਹੋਰ ਖਾ ਆਉਂਦਾ। ਹਾਏ ਹਾਏ ਓਏ ਉਹ ਫੱਕੀ।
ਫੱਕੀ ਲਿਆ ਕੇ ਦਵਾਂ? ਫਿਰ ਮੰਗਾਉਣੀ ਆ ਮੈਂ ਫੱਕੀ। ਰੇਖਾ, ਆ ਤੇਰੇ ਪਾਪਾ ਨੂੰ ਫੱਕੀ ਨਾਲੇ ਪਾਣੀ ਦਾ ਗਲਾਸ ਲੈ ਕੇ ਆ।
ਹਾਏ ਓ ਹੋ ਹੋ ਓ ਹੋ ਹਾਏ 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 ਓ ਹੋ ਹਾਂ ਹਾਏ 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 ਓਏ ਹੋਏ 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 ਹਮ ਹਮ ਆਈ ਬਚਾ ਲਾ ਦੇਵੀ ਮਾਤਾ, ਬਚਾ ਲਾ, ਬਚਾ ਲਾ, ਮੈਂ ਤੇਰੇ ਨੰਗੇ ਪੈਰੀ ਆਉਂਗਾ, ਬਚਾ ਲੈ।
ਕੋਈ ਨਾ, ਕੋਈ ਨਾ, ਆ ਫੱਕੀ ਲਓ, ਠੀਕ ਹੋ ਜਾਓਗੇ। ਕੋਈ ਨਾ, ਕੋਈ ਨਾ ਜੀ, ਆਰਾਮ ਕਰ ਲਓ ਹੁਣ ਤੁਸੀਂ, ਠੀਕ ਹੋ ਜਾਓਗੇ।
ਹਾਏ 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 ਠੀਕ ਹੈ, ਹਾਂ ਠੀਕ ਹੈ, ਠੀਕ ਹੈ।
ਹੁਣ ਫੱਕੀ ਲੈਤੀ ਹੋਈ ਹੈ, ਹੁਣ ਤੁਸੀਂ ਆਰਾਮ ਕਰੋ। ਚਲੋ ਜੀ।
ਹਾਂ ਹਾਏ ਆਈ ਲੱਗਦਾ ਹੈ ਕੰਮ ਕਰ ਗਈ ਫੱਕੀ। ਓ ਓ ਓਏ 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 ਓਏ, ਅੰਦਰ ਕੌਣ ਹੈ?
ਪਾਪਾ, ਮੰਮੀ ਗਈ ਹੋਈ ਆ।
ਉਹ ਮੰਮੀ ਗਈ ਹੋਈ ਆ, ਬਾਹਰ ਨਿਕਲ ਜਾ, ਮੈਂ ਤਾਂ ਜਾਨ ਗਈ। ਹਾਏ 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 ਓਏ ਹੋਏ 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 ਓਏ ਹੋਏ ਹੋਏ ਹੋਏ। ਹਾਏ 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 ਹੋ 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 ਹੋ।
ਕਿਵੇਂ ਆ ਜੀ, ਹੁਣ ਤਾਂ ਮਾੜਾ ਮੋਟਾ ਫਰਕ ਹੈ?
ਹਾਂ ਫਰਕ ਤਾਂ ਹੈਗਾ। ਹਾਏ ਫੇਰ ਹੋ ਗਿਆ।
ਹੁਣ ਠੀਕ ਹੋ ਜੀ ਮਾੜੇ ਮੋਟੇ?
ਹੋ ਠੀਕ ਆ ਹੁਣ ਤਾਂ ਕੁਛ, ਚਿੱਤ ਜਾ ਖਰਾਬ ਹੋਇਆ ਪਿਆ।
ਨਿੰਬੂ ਪਾਣੀ ਬਣਾ ਕੇ ਦੇਵਾਂ?
ਨਾ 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 ਨਾ, ਚਿੱਤ ਨਹੀਂ ਕਰਦਾ।
ਠੰਡਾ ਹੁੰਦਾ ਹੈਗਾ, ਚਿੱਤ ਠੀਕ ਹੋ ਜੂਗਾ।
ਉਹ ਮੈਂ ਕਿਹਾ ਚਿੱਤ ਨਹੀਂ ਕਰਦਾ।
ਫਿਰ ਖਿਚੜੀ ਬਣਾ ਦਿੰਨੀ ਆ।
ਤੈਨੂੰ ਕਿਹਾ ਨਾ ਚਿੱਤ ਨਹੀਂ ਕਰਦਾ।
ਚੌਲ ਬਣਾ ਦਿੰਨੀ ਆ।
ਉਹ ਤੈਨੂੰ ਕਿਹਾ ਚਿੱਤ ਨਹੀਂ ਕਰਦਾ।
ਹੋਰ ਕਾਸ ਨੂੰ ਚਿੱਤ ਕਰਦਾ?
ਓਏ ਹੁਣ ਤਾਂ ਐ ਚਿੱਤ ਕਰਦਾ ਵੀ ਦੋ ਇੱਟਾਂ ਹੁਣ ਬੈਠੇ ਹੀ ਰਹਾਂ।